ਘੜ ਔਨ ਦੇ ਕਾਰਨ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਉੱਥੇ ਹੀ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੀ ਬਾਹ ਫੜੀ ਗਈ ਹੈ ਤਾਂ ਅੱਜ ਅੰਮਰਸਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਵਾਰਤਾ ਵੀ ਕੀਤੀ ਜਾ ਰਹੀ ਹੈ ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ ਤਾਂ ਪਹਿਲਾਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਕਿਹੜੀ ਤੁਹਾਡੀ ਟੀਮ ਹੈ ਤੇ ਕਿੰਨੇ ਜਿਹੜੇ ਮੈਂਬਰ ਨੇ ਉਹ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ ਬਾਈ ਜੀ ਤਾਂ ਖਾਲਸਾ ਵੈਗਰਜੀ ਗੱਤੇ ਅਸੀਂ ਕਲਗੀਧਰ ٹرسٹ ਗੋਗਰਾ ਬੜੂ ਸਾਹਿਮਾ ਚਪ ਪ੍ਰਦੇਸ਼ ਤੋਂ ਆਏ ਹਾਂ ਅ ਸਾਡੀਆਂ ਲਗਾ 25 ਸਾਲ ਤੋਂ ਇਹ ਕਾਰਜ ਕਰਦੇ ਆ ਜਦੋਂ ਇਹ 25 ਅਗਸਤ ਤੋਂ ਇਹ ਕਾਰਜ ਆਰੰਭਿਆ ਲੋਹੜ ਆਏ ਤਾਂ ਅਸੀਂ ਪਠਾਨਕੋੜ, ਗੁਰਦਾਸਪੁਰ, ਹਮਨਤ ਸਰ ਸਾਹਿਬ, ਸੰਤਾਂ ਸਾਹਿਬ ਉਸ ਤੋਂ ਬਾਅਦ ਫੋਜਪੁਰ ਅਤੇ ਹਾਜ਼ਰਗਾ ਦੇ ਵਿੱਚ ਇਹ ਸਾਡੇ ਕਾਰਜ ਆਰੰਭ ਨੇ ਔਰ ਅਸੀਂ ਬੜੀ ਵੱਡੀ ਗਿਣਤੀ ਚ 22 300 ਸਰੀਰ ਸਾਡੇ ਇਸ ਕਾਰਜ ਵਿੱਚ ਲੱਗੇ ਹੋਏ ਨੇ ਉਹਨਾਂ ਨਾਲ ਜੋ ਅਸੀਂ ਰਾਹਤ ਕਾਰਜ ਸਭ ਤੋਂ ਪਹਿਲਾਂ ਜੋ ਅਸੀਂ ਆਪਣੀਆਂ ਬੇੜੀਆਂ ਰਾਹੀਂ ਜੋ ਡੁੱਬਦੇ ਸਰੀਰਾਂ ਨੂੰ ਛੱਤਾਂ ਤੋਂ ਉਤਾਰ ਕੇ ਘਰਾਂ ਚੋਂ ਕੱਢ ਕੇ ਉਹ ਲਗਭਗ ਹੁਣ ਤੱਕ ਅਸੀਂ 50000 ਤੋਂ ਉੱਪਰ ਐਨਡੀਐਫ ਐਂਡੀਐਸ ਟੀਮਾਂ ਦੇ ਨਾਲ ਆਹੀ ਮਿਲ ਕੇ ਅਸੀਂ ਇੱਕ ਹੁਣ ਤੱਕ ਰਾਹਤ ਕਰਦਾ ਕਿ ਪੰਜਾਬ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਚੁੱਕੇ ਹਾਂ ਉਹਨਾਂ ਨੂੰ ਲੰਗਰ ਦੀ ਲਗਾਤਾਰ ਸਾਡੀਆਂ ਆਪਣੇ ਸੈਂਟਰਾਂ ਤੋਂ ਲੰਗਰ ਜਾ ਰਿਹਾ ਹੈ ਸੰਗਤ ਵੱਲੋਂ ਜੋ ਲੰਗਰ ਆ ਰਿਹਾ ਹੈ ਉਸ ਨੂੰ ਵੀ ਅਸੀਂ ਆਪਣੀਆਂ ਬੇੜੀਆਂ ਦੇ ਰਾਹੀਂ ਘਰ-ਘਰ ਪਹੁੰਚਾ ਰਹੇ ਹਾਂ ਜੋ ਲੋਕ ਛੱਤਾਂ ਤੇ ਬੈਠੇ ਨੇ ਜਾਂ ਪਿੰਡਾਂ ਦੀ ਉੱਚੀਆਂ ਜਗ੍ਹਾ ਤੇ ਬੈਠੇ ਨੇ ਪਰ ਪਾਣੀ ਵਿੱਚ ਜਾਣ ਆਣ ਦਾ ਕੋਈ ਸਾਧਨ ਨਹੀਂ ਅਸੀਂ ਉਹਨਾਂ ਨੂੰ ਲੰਗਰ ਪਹੁੰਚਾ ਰਹੇ ਹਾਂ ਲੁੜਿੰਦੀਆਂ ਜੋ ਵੀ ਲੋੜਾਂ ਹਨ ਉਹ ਇਹ ਲਗਾਤਾਰ ਅਸੀਂ ਕਰਾ ਰਹੇ ਹਾਂ ਜ ਜੇਕਰ ਅਸੀਂ ਗੱਲ ਕਰੀਏ ਹੜਪੀੜਿਤ ਪਰਿਵਾਰਾਂ ਦੇ ਲਈ ਕਿਹੜਾ ਕਿਹੜਾ ਸਮਾਨ ਹੁਣ ਤੱਕ ਤੁਹਾਡੀ ਟੀਮ ਦੇ ਵੱਲੋਂ ਵਕ ਵਕ ਪਿੰਡਾਂ ਦੇ ਵਿੱਚ ਭੇਜਿਆ ਗਿਆ ਜੋ ਮੌਜੂਦ ਹੁਣ ਦਾ ਜੋ ਹਾਲਾਤ ਸੀ ਉਹ ਸਭ ਤੋਂ ਲੋੜ ਸੀ ਲੰਗਰ ਦੀ ਉਹ ਹਲਾਤੀ ਇਸ ਤਰ੍ਹਾਂ ਦੀ ਸੀ ਜਾਂ ਮੈਡੀਕਲ ਉਹ ਅਸੀਂ ਦੋਨੋਂ ਕਾਜ ਲਗਾਤਾਰ ਕਰਦੇ ਆ ਰਹੇ ਹਾਂ ਸਾਰੀ ਜਗ੍ਹਾ ਤੇ ਜੋ ਲੰਗ ਸੰਗਤਾਂ ਵੱਲੋਂ ਲੰਗਰ ਆ ਰਿਹਾ ਹੈ ਜੋ ਆਪਣੇ ਸਾਡੇ ਆਪਣੇ ਲੰਗਰਾਂ ਵਿੱਚੋਂ ਜਾ ਰਿਹਾ ਹੈ ਉਹਨਾਂ ਲੰਗਰ ਪੰਜਾਬ ਦਾ ਕਾਜ ਔਰ ਮੈਡੀਕਲ ਦਾ ਕਾਜ ਜੇਕਰ ਅਸੀਂ ਗੱਲ ਕਰੀਏ ਬਹੁਤ ਸਾਰੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਚੁੱਕੀਆਂ ਨੇ ਤਾਂ ਬਹੁਤ ਸਾਰਾ ਰਾਸ਼ਨ ਵੀ ਉੱਥੇ ਹੈਗਾ ਤਾਂ ਕਿਹੜੀ ਚੀਜ਼ ਘਟਦੀ ਹੋਈ ਦਿਖਾਈ ਦੇ ਰਹੀ ਹੈ ਜੀ ਕਿਹੜੀ ਚੀਜ਼ ਲੋਕ ਜਿਹੜੇ ਹੁਣ ਆ ਰਹੇ ਨੇ ਲੈ ਕੇ ਸਮਾਨ ਤਾਂ ਕਿਹੜੀ ਚੀਜ਼ ਉਹ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਜਿਹੜੀ ਉੱਥੇ ਨਹੀਂ ਹਜੇ ਤੱਕ ਪਹੁੰਚੀ ਇਹ ਦਾਸ ਸੁਮੂਚੇ ਕੈਨਾਤ ਨੂੰ ਸੁਮੂਚੇ ਸੰਸਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਜੋ ਫਰੋਜਪੁਰ ਅਫਾਜ਼ਲਗਾ ਇਹ ਔਰ ਅਜ਼ਨਾਲਾ ਇਹ ਤਿੰਨ ਜਗ੍ਹਾ ਤੇ ਤਾਂ ਅਜੇ ਲੰਗਰ ਦੀ ਲੋੜ ਹੈ ਬਾਕੀ ਜਿੱਥੋਂ ਪਾਣੀ ਉਤਰ ਗਿਆ ਹੈ ਜਿਵੇਂ ਜਿਵੇਂ ਪਾਣੀ ਉਤਰ ਰਿਹਾ ਹੈ ਉੱਥੇ ਸਭ ਤੋਂ ਵੱਡੀ ਲੋੜ ਜੋ ਬਣਦੀ ਜਾ ਰਹੀ ਹੈ ਉਹਨਾਂ ਦੀ ਲੋੜ ਹੈ ਸਭ ਤੋਂ ਪਹਿਲਾਂ ਮੰਜਾ ਦੇਣਾ ਕਿਉਂਕਿ ਥੱਲੇ ਜ਼ਮੀਨ ਗਿੱਲੀ ਹੈ ਗੱਦਾ ਕੰਬਲ ਚਾਦਰ ਔਰ ਰਾਸ਼ਨ ਸੁੱਕਾ ਰਾਸ਼ਨ ਉਹਨੂੰ ਇੱਕ ਕਿੱਟ ਬਣਾ ਕੇ ਦਿੱਤੀ ਜਾਏ ਔਰ ਸਿਲੰਡਰ ਸਟੋਪ ਔਰ ਦੂਸਰਾ ਮੱਛਰਦਾਨੀ ਇਹਨਾਂ ਚੀਜ਼ਾਂ ਦੀ ਜੋ ਲੋੜ ਹੈ ਸਵੇ ਚਾਹ ਪੱਤੀ ਦੁੱਧ ਸੁੱਕਾ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ ਜਿਹੜੀ ਇਮੀਡੀਏਟ ਉੱਥੇ ਪਹੁੰਚਾਈ ਜਾ ਔਰ ਬਸਤਰ ਖਾਸ ਕਰਕੇ ਪਰਵਾਰਾਂ ਦੇ ਕੋਲ ਬਸਤਰ ਨਹੀਂ ਹੈਗੇ ਉਹ ਬੱਚਿਆਂ ਦੇ ਬਸਤਰ ਨਹੀਂ ਹੈਗੇ ਜੋ ਚप्पल ਜੁੱਤਾ ਉਹ ਨਹੀਂ ਹੈਗਾ ਇਹਨਾਂ ਚੀਜ਼ਾਂ ਦੀ ਐਸ ਵੇ ਸਭ ਤੋਂ ਵੱਡੀ ਲੋੜ ਹੈ ਇਹ ਪੰਚਾਇਤ ਪੀਣ ਦੀਆਂ ਪਾਣੀ ਦੀਆਂ ਟੈਂਕੀਆਂ ਨਹੀਂ ਹੈਗੀਆਂ ਘਰਾਂ ਦੇ ਵਿੱਚ ਸੋ ਇਹ ਇਹ ਲੋੜਾਂ ਨੇ ਇਹ ਪਹੁੰਚਾਈਆਂ ਜਦ ਇੱਕ ਨਾ ਅਸੀਂ ਗੱਲ ਕਰੀ ਅਸੀਂ ਇੱਕ ਵੀਡੀਓ ਦੇਖਦੇ ਪਏ ਸੀ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਜਿਸ ਕਰਕੇ ਤਰਪਾਲਾਂ ਦੀ ਵੀ ਬਹੁਤ ਜ਼ਿਆਦਾ ਲੋੜ ਪੈ ਰਹੀ ਹੈ ਜੀ ਉੱਥੇ ਹਾਂਜੀ ਬਿਲਕੁਲ ਅਸੀਂ ਵੀ 3000 ਤਰਪਾਲ ਹੁਣੇ ਮੁਹੱਈਆ ਕਰਵਾਈ ਹੈ ਇਹ ਤਰਪਾਲਾਂ ਵੱਡੀਆਂ ਤੇ ਆਪ ਜੀ ਜੋ ਵੀ ਪਹੁੰਚਾਣਾ ਚਾਹੁੰਦੇ ਵੱਡੀਆਂ ਤਰਪਾਲਾਂ ਦੀ ਬਹੁਤ ਲੋੜ ਹੈ ਸੋ ਥੱਲੇ ਵਿਛਾਣ ਵਾਸਤੇ ਵੀ ਔਰ ਜਿਹੜੇ ਘਰ ਚੋਰੇ ਨੇ ਯਾ ਡੇਗ ਚੁੱਕੇ ਨੇ ਉਹਨਾਂ ਵਾਸਤੇ ਵੀ ਤਰਪਾਲਾਂ ਦੀ ਬਹੁਤ ਵੱਡੀ ਲੋੜ ਹੈ ਸੈਂਟਰੀ ਪੈਡ ਦੀ ਲੋੜ ਹੈ ਪਲੇਟਸ ਵਾਸਤੇ ਸੋ ਇਹ ਇਹ ਚੀਜ਼ਾਂ ਦੀ ਲੋੜ ਹੈ ਮੈਡੀਕਲ ਦਵਾਈਆਂ ਦੀ ਲੋੜ ਹੈ ਇਹ ਚੀਜ਼ਾਂ ਦੀ ਲੋੜ ਹੈ ਜੇ ਇੱਕ ਵਾਰ ਅਸੀਂ ਗੱਲ ਕਰੀਏ ਤੁਹਾਡੀਆਂ ਟੀਮਾਂ ਦੇ ਵੱਲੋਂ ਕਿੰਨੀਆਂ ਬੇੜੀਆਂ ਜੜੀਆਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਤਾਂ ਕੀ ਕੁਝ ਉਹਨਾਂ ਦੇ ਵੱਲੋਂ ਹੁਣ ਤੱਕ ਕੀਤਾ ਜਾ ਰਿਹਾ ਸਾਡੇ ਕੋਲ ਜੋ ਇਸ ਵੇਲੇ ਮੌਜੂਦਾ ਬੇੜੀਆਂ ਹੈਗੀਆਂ ਨੇ ਸੱਤ ਬੇੜੀਆਂ ਸਾਡੀਆਂ ਚੱਲ ਰਹੀਆਂ ਨੇ ਹੁਣ ਇਸ ਵੇਲੇ ਉਹ ਬੇੜੀਆਂ ਜੋ ਅਜਨਾਲਾ ਔਰ ਫਰੋਜਪੁਰ ਤਰਨਤਨ ਸਾਹਿਬ ਤੇ ਉਧਰੋਂ ਆਪਣੇ ਫਾਜ਼ਲ ਕਾ ਸੋ ਐਨ ਡੀ ਐਫ ਦੀਆਂ ਬੇੜੀਆਂ ਸਾਡੇ ਨਾਲ ਨੇ ਅੱਜ ਸਾਡੀਆਂ 8 ਬੇੜੀਆਂ ਹੋਰ ਆ ਗਈਆਂ ਨੇ ਹੁਣ ਤਕਰੀਬਨ ਲਗ 15 ਬੇੜੀਆਂ ਸਾਡੀਆਂ ਚੱਲ ਰਹੀਆਂ ਤੇ ਦੇਖ ਤੁਸੀਂ ਗੱਲ ਕਰੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਜਿਹੜਾ ਬਹਾਵਾ ਹੋ ਘਟਦਾ ਹੋਇਆ ਦਿਖਾਈ ਦੇ ਰਿਹਾ ਲੋਕ ਆਪਣੇ ਟਰਾਂ ਦੇ ਵਿੱਚ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਉਹਨਾਂ ਪਰਿਵਾਰਾਂ ਦੇ ਲਈ ਤੁਹਾਡੇ ਵੱਲੋਂ ਕੰਮ ਜਣਗੇ ਉਹ ਕਿਤੇ ਜਾਣਗੇ ਅਸੀਂ ਇਸ ਜੋ ਆਪ ਸਵਾਲ ਕੀਤਾ ਆਪ ਜੀ ਨੇ ਅਸੀਂ ਇਹਨੂੰ ਮੋੜ ਬਸੇਬੇ ਦੀ ਇੱਕ ਜੋ ਛੇਲੀ ਵਰਤਣਾ ਚਾਹਾਂਗੇ ਦੀ ਪਰਵਾਹ ਨੂੰ ਵਾਪਸ ਆਪਣੇ ਘਰ ਦੇ ਵਿੱਚ ਦੁਬਾਰਾ ਵਿਸੇਬਾ ਕਰਾਉਗਾ ਕਿਉਂਕਿ ਉਹ ਉਜੜ ਚੁੱਕਾ ਹੈ ਤੇ ਉਹਨੂੰ ਆਪਾਂ ਦੁਬਾਰਾ ਵਿਸੇਬਾ ਕਰਾਣਾ ਉਸ ਲਈ ਜੋ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਜਿਨ੍ਹਾਂ ਦੇ ਘਰ ਬਿਲਕੁਲ ਟੁੱਟ ਗਏ ਨੇ ਉਹਨਾਂ ਨੂੰ ਟੀਨ ਸ਼ਰਟ ਬਣਾ ਕੇ ਇਮੀਜੇਟ ਦੇਣ ਦੀ ਲੋੜ ਹੈ ਔਰ ਘਰਾਂ ਦੀ ਰਿਪੇਅਰ ਕਰਨ ਦੀ ਲੋੜ ਹੈ ਜਿੰਦਾ ਸੀਮਰ ਟੇਤਾ ਬਜਰੀ ਔਰ ਸਰੀਏ ਦੀ ਲੋੜ ਹੈ ਔਰ ਉਸ ਤੋਂ ਬਾਅਦ ਟੂਬ ਲੈਡ ਪੱਖਾ ਔਰ ਰੋਜ਼ ਦੀਆਂ ਜੋ ਸਾਡੀਆਂ ਕਿਚਨ ਦੀਆਂ ਜ਼ਰੂਰਤਾਂ ਨੇ ਸਿਲੰਡਰ ਹੈ ਭਾਂਡੇ ਨੇ ਚੁੱਲਾ ਹੈ ਔਰ ਜੋ ਸੌਣ ਵਾਸਤੇ ਸਾਨੂੰ ਜੋ ਪੱਖੇ ਦੀ ਲੋੜ ਹੈ ਬੈੱਡ ਦੀ ਲੋੜ ਹੈ ਔਰ ਉੱਪਰ ਬਿਸਤਰਾ ਚਾਦਰ ਸਹਰਾਣਾ ਇਹਨਾਂ ਚੀਜ਼ ਦੀ ਲੋੜ ਹੈ ਔਰ ਕਿਚਨ ਦੇ ਸਮੂੱਚੇ ਸਮਾਨ ਦੀ ਜੋ ਸਾਡੇ ਲੰਗਰ ਬਣਾਉਣ ਦੇ ਕੰਮ ਆਉਂ ਜ਼ਹਰ ਤਰ੍ਹਾਂ ਦਾ ਉਸ ਦੀ ਇਹ ਲੋੜ ਹੈ ਔਰ ਜ਼ਿਮੀਦਾਰਾਂ ਨੂੰ ਸਭ ਤੋਂ ਵੱਧ ਡੀਜ਼ਲ ਦੀ ਲੋੜ ਹੈ ਕਿਉਂਕਿ ਉਹ ਜ਼ਿਮੀਦਾਰ ਕੋਲ ਇਸ ਵੇਲੇ ਕੋਈ ਪੈਸਾ ਨਹੀਂ ਹੈ ਉਹਨਾਂ ਨੂੰ ਡੀਜ਼ਲ ਦੀ ਹੈਲਪ ਕਰਨ ਦੀ ਬਹੁਤ ਵੱਡੀ ਲੋੜ ਹੈ ਔਰ ਜੋ ਸਪਰੇਅ ਕਰਨ ਦੀ ਰਾਤ ਨੂੰ ਜੋ ਸਿਤੂਆ ਕਰਕੇ ਫੋਗਿੰਗ ਕਰਦੇ ਆ ਉਹਦੇ ਵਿੱਚ ਡੀਜ਼ਲ ਤੇ ਮੈਡੀਸਨ ਦੀ ਬਹੁਤ ਲੋੜ ਹੈ ਪੀਚ ਜਿਹੜਾ ਡੀਜ਼ਲ ਜਿਹੜਾ ਉਥੇ ਭੇਜਿਆ ਜਾਏਗਾ ਜੀ ਵਖਵਾਖ ਪਿੰਡਾਂ ਦੇ ਵਿੱਚ ਉਹ ਅਸੀਂ ਇਸ ਰਾਹਤ ਕਾਰਦਾਂ ਵਿੱਚ ਡੀਜ਼ਲ ਵੀ ਸਾਡਾ ਇੱਕ ਨਾਲ ਹੈ ਅਸੀਂ ਜਿੱਥੇ ਬਾਕੀ ਸਮਾਨ ਦੇਵਾਂਗੇ ਉੱਥੇ ਅਸੀਂ ਡੀਜ਼ਲ ਵੀ ਆਪਣਾ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜ਼ਿੰਮੇਵਾਰ ਆਪਣਾ ਕਾਰਜ ਕਰ ਸਕੇ ਠੀਕ ਤਾਂ ਤੁਸੀਂ ਵਖਿਆ ਕਿ ਅਕਾਲ ਅਕੈਡਮੀ ਅੱਗੇ ਆਈ ਹੈ ਤਾਂ ਫਿਲਹਾਲ ਨਾਲ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਤਰ੍ਹਾਂ ਉਹਨਾਂ ਦੀਆਂ ਟੀਮਾਂ ਵਖਵਾਖ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰ ਰਹੀਆਂ ਨੇ ਜਿਹੜੀ ਵੀ ਲੋਡ ਲੋਕਾਂ ਨੂੰ ਪੈ ਰਹੀ ਹੈ ਤਾਂ ਉਸ ਦਾ ਨਾਲ ਦੇ ਨਾਲ ਸਮਾਨ ਵੇਚ ਕੇ ਹੱਲ ਕੀਤਾ ਜਾ ਰਿਹਾ ਤਾਂ ਨਾਲ ਦੇ ਨਾਲ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਜਦੋਂ ਲੋਕ ਆਪਣੇ ਘਰਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਦੇ ਵੱਲੋਂ ਇਲੈਕਟ੍ਰਿਸਿਟੀ ਜਾਂ ਫਿਰ ਹੋਰ ਵੀ ਜਿਹੜੇ ਘਰਾਂ ਦੇ ਕੰਮ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਕਰਵਾਏ ਜਾਣਗੇ ਜਗਬੰਟੀੂ ਦੇ ਲਈ ਸਾਹਿਲ ਅਮਰਿਤ ਸਰ